ਕੌਡੀ, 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 ਕੌਡੀ।
ਵਾਲਾ ਵੱਲੋਂ 500 ਰੁਪਏ ਦੇ ਮਾਣ ਸਨਮਾਨ ਜਿਹੜੇ ਇੱਧਰ ਸਟਾਪਰ ਦੇ ਲਈ ਪੁੱਜਦੇ ਹੋਏ ਆ। ਲਓ ਅਮਿਤ ਕਹਿੰਦੇ ਹਰਿਆਣੇ ਵਾਲਾ, ਅਮਿਤ ਹਰਿਆਣੇ ਵਾਲਾ kabaddi ਪਾ ਰਿਹਾ ਹੈ ਤੇ ਚਾਰ ਜਾਫੀ ਹੈ ਸਾਹਮਣੇ। ਇਸ ਵੇਲੇ ਦੇਖਦਾ ਵੀ ਦੋ ਕੰਨੀਆਂ ਦੇ ਉੱਪਰ ਫੋਰ ਟਰੈਕਟਰਾਂ ਦੇ ਜੇਤੂ ਖਿਡਾਰੀ ਆ ਹੈ ਪ੍ਰਤਾਪ ਕੜਿਆਣੇ ਵਾਲਾ। ਹੋ ਮਨਜਿੰਦਰ ਬਾਸੀ ਹੋਣੀ ਮਾਣ ਕਰਦੇ ਆ, ਸ਼ਿੰਦਰ ਸਮਰੇ ਹੋਣੀ ਮਾਣ ਕਰਦੇ ਆ। ਕੜਿਆਣੇ ਵਾਲਾ ਪ੍ਰਤਾਪ, ਹੋ ਕੜਿਆਣੇ ਵਾਲਾ ਪ੍ਰਤਾਪ, kabaddi, kabaddi, kabaddi. ਹੋ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਹੋ ਮੇਲਾ ਨੱਚ ਉੱਠਿਆ, ਹੰਦਿਆਂ ਦੇ ਲਾਗੇ, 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 ਲਾਗੇ। ਹੋ kabaddi, kabaddi.
ਲੈ ਵੀ ਵੀਰੂ ਬਾਈ, ਕਿੰਨੇ ਦਈਏ, ਕਿੰਨੇ ਦਈਏ ਜੱਫੇ ਦਾ? 1100, 1100 ਰੁਪਇਆ ਦਿਓ ਜੀ। ਆਹ ਜੱਫੇ ਦਾ 1100 ਰੁਪਇਆ ਹੈ। ਬਹੁਤ ਬਹੁਤ ਧੰਨਵਾਦ ਹੈ।
ਬਾਈ, ਮੇਰੀ ਬੇਨਤੀ ਆ ਵੀ ਗਰਾਊਂਡ ਕਲੀਅਰ ਕਰ ਦਿਓ ਕਿਰਪਾ ਕਰਕੇ।
ਉਧਰ ਸਾਬਕਾ ਸਰਪੰਚ ਤੇਜਾ ਸਿੰਘ ਜੀ ਗਿੱਲ, ਤਰਕ ਗਰੇਵਾਲ, ਤਰਕ ਗਰੇਵਾਲ, ਗਰੇਵਾਲ ਟਰਾਂਸਪੋਰਟ। ਉਧਰ ਸਾਬਕਾ ਸਰਪੰਚ ਤੇਜਾ ਸਿੰਘ ਜੀ ਗਿੱਲ, ਪ੍ਰੀਤਮ ਸਿੰਘ ਜੀ ਮੈਂਬਰ ਬਲਾਕ, ਰਕੇਸ਼ ਰਾਣਾ ਜੀ, ਰਮਨ ਮੁੰਡੀਆਂ, ਜੱਜ ਗਿੱਲ ਤੇ ਜੋਤ ਗਿੱਲ, ਮੋਹਣਾ ਕੋਕਰੀ ਸਰਪੰਚ ਸੀਤਾ ਰਾਮ ਜੀ, ਐਲਈਡੀਆਂ ਸਪਾਂਸਰ ਕੀਤੀਆਂ ਗਈਆਂ ਜਿਨ੍ਹਾਂ ਵੱਲੋਂ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਐਸੇ ਤਰ੍ਹਾਂ kabaddi ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।